ਤੇ ਜੇ ਉੱਥੇ ਫਾਹ ਲਿਆ ਵਾ, ਕੋਈ ਨਿਸ਼ਾਨ ਨਹੀਂਗਾ, ਕੋਈ ਉਂਗਲਾਂ ਦਾ ਨਿਸ਼ਾਨ ਨਹੀਂਗਾ, ਇਹਦੇ ਉਹ ਪੈਰਾਂ ਦੇ ਵੀ ਨਿਸ਼ਾਨ ਹੈ, ਲੱਕ 'ਚ ਵੀ ਨਿਸ਼ਾਨ ਹੈ। ਇਹ ਨੀਲ ਕਿੱਥੋਂ ਪਏ? ਜੇ ਕਤਲ ਨਹੀਂ ਹੋਇਆ ਤੇ ਫਿਰ ਕੀ ਹੋਇਆ?
ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਬਸੰਤ ਐਵਨਿਊ ਦੇ ਵਿੱਚ ਇੱਕ ਨੌਜਵਾਨ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ। ਤੇ ਦੱਸ ਦਈਏ, ਅੰਮ੍ਰਿਤਸਰ ਦੇ ਬਸੰਤ ਐਵਨਿਊ ਦੇ ਵਿੱਚ ਇੱਕ ਸਮਰਾ ਟਾਵਰ ਨਾਂ ਦੀ ਬਿਲਡਿੰਗ ਬਣ ਰਹੀ ਹੈ, ਜਿੱਥੇ ਨੌਜਵਾਨ ਕੰਮ ਕਰਦਾ ਸੀ, ਕਾਰਪੇਂਟਰ ਦਾ ਕੰਮ ਕਰਦਾ ਸੀ ਔਰ ਉਹ ਕੰਮ ਦੇ ਦੌਰਾਨ ਹੀ ਫਾਹਾ ਲੈ ਕੇ ਉਸ ਨੌਜਵਾਨ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ। ਤਾਂ ਤਸਵੀਰਾਂ ਜੋ ਨੇ ਬਿਲਡਿੰਗ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨ। ਤਸਵੀਰਾਂ ਵੇਖ ਸਕਦੇ ਹੋ, ਅੰਮ੍ਰਿਤਸਰ ਦੇ ਬਸੰਤ ਐਵਨਿਊ ਦੇ ਮਾਰਕੀਟ ਤਿਆਰ ਹੋ ਰਹੀ ਸੀ, ਜਿਸ ਦਾ ਨਾਮ ਸਮਰਾ ਟਾਵਰ ਹੈ ਔਰ ਇਸ ਥਾਂ ਦੇ ਉੱਤੇ ਇਸ ਬਿਲਡਿੰਗ ਦੇ ਅੰਦਰ ਹੀ ਪੌੜੀਆਂ ਦੇ ਕੋਲ ਨੌਜਵਾਨ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਉੱਥੇ ਹੀ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਤਿੰਨ ਮਹੀਨੇ ਬਾਅਦ ਨੌਜਵਾਨ ਦਾ ਵਿਆਹ ਰੱਖਿਆ ਹੋਇਆ ਸੀ ਔਰ ਇਸ ਦਾ ਵਿਆਹ ਹੋਣ ਵਾਲਾ ਸੀ, ਉਸ ਤੋਂ ਪਹਿਲਾਂ ਹੀ ਨੌਜਵਾਨ ਦੇ ਨਾਲ ਇਹ ਭਾਣਾ ਵਾਪਰ ਗਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਇਹ ਸੁਸਾਈਡ ਨਹੀਂ ਹੋ ਸਕਦਾ, ਸਾਡਾ ਮੁੰਡਾ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦਾ, ਇਹ ਲੱਗਦਾ ਹੈ ਕਿ ਕਿਸੇ ਨੇ ਇਸ ਦਾ ਕਤਲ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਸਾਨੂੰ ਸਰੀਰ ਦੇ ਉੱਤੇ ਕੁਝ ਨਿਸ਼ਾਨ ਵੀ ਮਿਲੇ ਨੇ, ਜਿਨ੍ਹਾਂ ਤੋਂ ਲੱਗਦਾ ਹੈ ਕਿ ਪਹਿਲਾਂ ਇਸ ਦੇ ਨਾਲ ਪਹਿਲਾਂ ਕੁੱਟਮਾਰ ਕੀਤੀ ਗਈ ਔਰ ਉਸ ਤੋਂ ਬਾਅਦ ਇਸ ਨੂੰ ਜੰਗਲੇ ਦੇ ਨਾਲ ਬੰਨ੍ਹ ਕੇ ਲਮਕਾ ਦਿੱਤਾ ਗਿਆ। ਫਿਲਹਾਲ police ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਸਾਰੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਤੇ ਦੱਸਦੀ ਅੰਮ੍ਰਿਤਸਰ ਦੀ ਬਸੰਤ ਐਵਨਿਊ ਦੇ ਵਿੱਚ ਇਹ ਬਿਲਡਿੰਗ ਤਿਆਰ ਹੋ ਰਹੀ ਹੈ, ਜੋ ਕਿ ਕੰਸਟਰਕਸ਼ਨ ਦੇ ਵਿੱਚ ਕੰਮ ਕਰਨ ਦੇ ਲਈ ਇਹ ਚੋਲਾ ਸਾਹਿਬ ਤੋਂ ਨੌਜਵਾਨ ਇੱਥੇ ਆਇਆ ਸੀ ਔਰ ਕਾਰਪੇਂਟਰ ਦਾ ਕੰਮ ਕਰਦਾ ਸੀ, ਜਿਸ ਦੇ ਨਾਲ ਇਹ ਭਾਣਾ ਵਾਪਰ ਗਿਆ ਹੈ। ਫਿਲਹਾਲ police ਦੀ ਜਾਂਚ ਤੋਂ ਬਾਅਦ ਹੀ ਮੌਤ ਦੇ ਕਾਰਨਾਂ ਦਾ ਪਤਾ ਲੱਗ ਸਕੇਗਾ।
ਪੁੱਤ ਨੇ ਰਾਤ ਨੂੰ ਇੰਨਾ ਟਾ ਕੇ ਦੀਆਂ ਗੱਲਾਂ ਕੀਤੀਆਂ ਬੜੀਆਂ ਸੋਹਣੀਆਂ। ਕਹਿੰਦਾ ਮੰਮੀ ਮੈਂ ਠੀਕ ਆ, ਮੈਂ ਰੋਟੀ ਖਾਧੀ। ਕਹਿੰਦਾ ਰੋਟੀ ਮੰਮੀ ਮੈਂ ਖਾਣ ਚੱਲਿਆ ਵਾਂ, ਕੰਮ ਤੇ ਲੱਗੇ ਹਟੇ ਆ, ਜੇ ਰੋਟੀ ਖਾਣ ਚੱਲੇ ਆ। ਬੜੀ ਸੋਹਣੀਆਂ ਗੱਲਾਂ ਹੱਸਦੇ ਖੇਡਦੇ ਕੀਤੀਆਂ। ਕਹਿੰਦਾ ਮੈਨੂੰ ਪੈਸੇ ਮਿਲ ਗਏ, ਮੈਂ ਤੈਨੂੰ ਕਮੇਟੀ ਪਾ ਦੂੰਗਾ। ਨਾਲ ਜਿਹੜਾ ਮੁੰਡਾ ਉਹਨੂੰ ਵੀ ਆਂਦਾ ਮੈਂ ਕਮੇਟੀ ਪਾ ਦੂੰਗਾ, ਉਹਨੂੰ ਵੀ ਪਾ ਦੂੰਗਾ, ਆਪਦੀ ਵੀ ਪਾ ਦੂੰਗਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਬੜੀਆਂ ਸੋਹਣੀਆਂ। ਹਾਂਜੀ, ਅਸੀਂ ਚੋਲੇ ਸਾਹਿਬ ਰਹਿਣ ਵਾਲੇ ਆ, ਅਸੀਂ ਚੋਲੇ ਸਾਹਿਬ ਤੋਂ ਆਏ ਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਕੰਮ ਇੱਥੇ ਹੀ ਕਰਦਾ ਸੀ।
ਹੁਣ ਕੀ ਮੰਗ ਕੀ ਕਰਦੇ ਮਾਤਾ?
ਹਾਂਜੀ ਹਾਂਜੀ,
ਮੰਗ ਕੀ ਕਰਦੇ ਮਾਤਾ ਜੀ?
ਮੰਗ ਕੀ ਕਰਦੇ ਜੀ?
ਮੰਗ ਕੀ ਕਰਦੇ?
ਇਨਸਾਫ ਕਰ ਦੋ, ਜੋ ਵੀ ਇਨਸਾਫੀ ਚੱਲਦੀ ਜੇ ਉਹ ਕਰਨ ਹੋਣੀ ਚਾਹੀਦੀ ਸਾਡੇ ਤੇ।
ਠੀਕ।
ਨਹੀਂ ਤਾਂ ਮੈਂ ਉਹਨਾਂ ਦੇ ਧੱਕਾ, ਮੈਂ ਤਾਂ ਬੜੇ ਔਖੇ
ਇਨਸਾਫ ਸਾਨੂੰ ਮਿਲਣਾ ਚਾਹੀਦਾ ਭਾਜੀ, ਹੋਰ ਨਹੀਂ।
ਦੋਸ਼ੀਆਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਪਾਲੇ, ਮਿਹਨਤਾਂ ਕਰ ਕਰਕੇ, ਦਿਹਾੜੀਆਂ
ਹਾਂ,
ਹੋ ਗਈ ਭਾਈ ਬੜੀ ਹੈ।
ਕਰ ਕਰਕੇ ਮੈਂ ਉਹਦੇ ਬੱਚੇ ਬੜੇ ਔਖੇ ਪਾਲੇ। ਪਰ ਮੇਰਾ ਪੁੱਤ ਕਿੱਦਾਂ ਮੈਂ ਵੱਤ ਕੱਢੂ, ਪਰ ਵਕਤ ਨਹੀਂ ਮੇਰਾ ਨਿਕਲਿਆ। ਮੈਨੂੰ ਤਾਂ ਇਹੋ ਹੀ ਸੋਹਰਾ ਸੀ ਬਸ, ਮੇਰਾ ਪੁੱਤ ਨਹੀਂ ਬੜੇ ਵਕਤ ਨਾਲ ਪਾਲੇ ਤੇ ਵਕਤ ਨਹੀਂ ਨਿਕਲਿਆ ਮੇਰਾ।
ਮੇਰਾ ਨਾਮ ਸੁੱਖਾ ਸਿੰਘ ਹੈ, ਪਿੰਡ ਚੋਲਾ ਸਾਹਿਬ।
ਕਿੱਥੋਂ? ਹਾਂਜੀ, ਤੇ ਆਹ ਕੀ ਗੱਲ ਕੀ ਹੋਈ ਸੀ?
ਗੱਲ ਇਹ ਹੋਈ ਆ ਵੀ ਮੁੰਡਾ ਮੇਰਾ ਇੱਥੇ ਅੰਮ੍ਰਿਤਸਰ ਕੰਮ ਕਰਦਾ ਸੀ ਨਿਊ ਐਵਨਿਊ ਤੇ ਕੰਮ ਕਰਦਾ ਸੀ, ਤੇ ਰਾਤੀ ਮੈਂ ਫੋਨ ਲਾਇਆ ਉਹਨੂੰ ਤੇ ਮੈਂ ਪੁੱਤ ਰੋਟੀ ਰਾਟੀ ਖਾ ਲਈ?
ਠੀਕ ਹੈ। ਹਾਂਜੀ।
ਕਹਿੰਦਾ ਡੈਡੀ ਰੋਟੀ ਖਾਣ ਲੱਗੇ ਆ, ਰੋਟੀ ਬਾਹਰੋਂ ਮੰਗਾਈ ਆ। ਮੁੜ ਕੇ ਸਵੇਰੇ ਫਿਰ ਸਾਨੂੰ ਫੋਨ ਲੱਗਾ, ਮੈਂ ਰੇਹੜੀ ਲੈ ਕੇ ਚੱਲਿਆ ਕੰਮ ਤੇ, ਤੇ ਕਹਿੰਦੇ ਆਹ ਗੱਲ ਹੋ ਗਈ। ਤੇ ਜੇ ਉੱਥੇ ਫਾਹ ਲਿਆ ਵਾ, ਕੋਈ ਨਿਸ਼ਾਨ ਨਹੀਂਗਾ, ਕੋਈ ਉਂਗਲਾਂ ਦਾ ਨਿਸ਼ਾਨ ਨਹੀਂਗਾ, ਇਹਦੇ ਉਹ ਪੈਰਾਂ ਦੇ ਵੀ ਨਿਸ਼ਾਨ ਆ, ਲੱਕ 'ਚ ਵੀ ਨਿਸ਼ਾਨ ਆ। ਇਹ ਨੀਲ ਕਿੱਥੋਂ ਪਏ ਆ?
ਜੇ ਕਤਲ ਨਹੀਂ ਹੋਇਆ ਤੇ ਫਿਰ ਕੀ ਹੋਇਆ ਵਾ? ਆਤਮ ਹੱਤਿਆ ਤੇ ਉਹਨੇ ਕੀਤੀ ਨਹੀਂ।
ਕੀ ਲੱਗਦਾ ਕਿਸੇ ਨੇ ਮਾਰਿਆ ਇਹਨੂੰ?
ਇਹ ਮਾਰਿਆ ਵਾ, ਇਹ ਮਾਰੇ ਤੋਂ ਬਗੈਰ ਨੀ ਗਾ ਕੰਮ।
ਉੱਥੇ ਕਾਹਦਾ ਕੰਮ ਕਰਦਾ ਸੀ ਇਹ?
ਕੰਮ ਇਹ ਲੱਕੜ ਦਾ ਕੰਮ ਕਰਦਾ ਸੀ, ਬੈੱਡ ਬੁੱਡ ਕੋਠੀਆਂ।
ਕਿੰਨੇ ਚਿਰ ਤੋਂ ਕੰਮ ਕਰਨ ਡਿਆ?
ਕਿੰਨੇ ਚਿਰ ਤੋਂ ਇੱਥੇ ਆਇਆ ਸੀ ਪਿੰਡੋਂ?
ਇਹ ਇੱਥੇ ਪੰਜ ਸੱਤ ਦਿਨ ਹੀ ਹੋਏ, ਹਫ਼ਤਾ ਕੀ ਹੋ ਗਿਆ।
ਤੁਹਾਡੇ ਨਾਲ ਕੋਈ ਗੱਲ ਹੋਈ ਹੋਵੇ ਕਿ ਹਾਂ ਵੀ?
ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ, ਸਾਡੇ ਨਾਲ ਰੋਜ਼ ਹੱਸਦਾ ਖੇਡਦਾ, ਰੋਜ਼ ਬੋਲਦਾ ਸੀ। ਮਾਂ ਆਪਦੀ ਨਾਲ ਵੀ ਗੱਲਬਾਤ ਕਰਦਾ ਸੀ, ਇਹ ਨਹੀਂ ਕੋਈ ਗੱਲ। ਰਾਤ ਹੀ ਇਹਦੇ ਦਿਨੇ ਆਹ ਕੰਮ ਹੋ ਗਿਆ ਵਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸੁਣਵਾਈ ਕੀਤੀ ਜਾਵੇ। ਇਹਦਾ ਕਤਲ ਹੋਇਆ, ਕੋਈ ਆਤਮ ਹੱਤਿਆ ਨਹੀਂ ਕੀਤੀ।
ਕਿੰਨੀ ਉਮਰ ਕਿੰਨੀ ਪਾਪਾ ਜੀ ਇਹਦੀ?
ਇਹਦੀ ਉਮਰ ਇੱਕੀ ਬਾਈ ਸਾਲ ਆ।
ਤੇ police ਨੂੰ ਕੰਪਲੇਂਟ ਕੀਤੀ?
ਹੈਂ?
police ਨੂੰ?
ਹਾਂਜੀ, police ਨੂੰ ਹੁਣ ਦਰਖਾਸਤ ਲਿਖਾਉਣ ਲੱਗੇ ਆ। ਆਂਦੇ ਪਹਿਲਾਂ ਮੁਲਾਜ਼ਾ ਕਰਾ ਕੇ ਉਹ ਦਰਖਾਸਤ ਫਿਰ ਅਸੀਂ ਲਿਖਣੀ ਆ।
ਠੀਕ।
ਵਿਆਹ ਵਿਆਹ
ਹਾਂ, ਇਹ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਭਰਾਵਾਂ ਦੇ ਗਾੜੀ ਵੀ ਆ।
ਵਿਆਹ ਜੇ?
ਵਿਆਹ ਜੀ ਪਾਪਾ ਜੀ?
ਵਿਆਹ ਹੀ ਕੁਆਰਾ ਜੀ?
ਇਹ ਹਾਲੀ ਕੁਆਰਾ ਹੀ ਆ, ਮੰਗਿਆ ਹੀ ਆ।
ਕਿੰਨੀ ਕੁ ਉਮਰ ਆ ਬੱਚੇ ਦੀ?
ਬੱਚੇ ਦੀ ਬਾਈ ਕੁ ਸਾਲ ਆ, ਇੱਕੀ ਬਾਈ ਸਾਲ।
ਵਿਆਹ ਕਦੋਂ ਦਾ ਧਰਿਆ ਸੀ ਇਹਦਾ?
ਵਿਆਹ ਮਹੀਨੇ ਦੋ ਤਿੰਨਾਂ ਦਾ ਰਹਿ ਗਿਆ। ਕੋਈ ਗੱਲਬਾਤ ਨਹੀਂ, ਕੋਈ ਸਾਡੇ ਨਾਲ ਕੋਈ ਦੁਸ਼ਮਣੀ ਨਹੀਂ ਗੀ।
ਠੀਕ ਹੈ,
ਇਹੋ ਆ ਵੀ ਇਹ ਜਿਹੜਾ ਇੱਥੇ ਰਾਤ ਇਹ ਕੰਮ ਹੋਇਆ ਵਾ, ਇਹ ਮਾਰੇ ਤੋਂ ਬਗੈਰ ਤੇ ਹੈ ਨਹੀਂਗਾ। ਜੇ ਲਮਕਦਾ ਵਾ ਤੇ ਉਹਦੀ ਧੌਣ ਲੰਮੀ ਹੋਣੀ ਚਾਹੀਦੀ। ਜੇ ਉਹ ਫਾਹ ਲਿਆ ਵਾ ਉਹਦੀ ਧੌਣ ਨੂੰ ਕੁਛ ਨਹੀਂ, ਉਹ ਜਿੱਥੇ ਰੱਸੀ ਲਮਕਾਈ ਆ ਨਾ, ਨਾ ਉਹਨੂੰ ਰੱਸੀ ਨੂੰ ਵਾਟਿਆ ਨਾ ਕੁਝ ਆ, ਉਹ ਉਸ ਤਰ੍ਹਾਂ ਹੀ ਆ ਧੌਣ ਉੱਥੇ ਜਿੱਥੇ ਰੱਸੀ ਲਮਕਾਈ ਉੱਥੇ ਹੀ ਫਾਹ ਦਾ ਫਾਹ ਉਸ ਤਰ੍ਹਾਂ ਨੀਲ ਪਿਆ। ਤੁਸੀਂ ਵੇਖ ਸਕਦੇ ਆ, ਵੇਖ ਸਕਦੇ।
ਠੀਕ ਹੈ ਜੀ।
ਮੇਰੀ ਹੱਥ ਜੋੜ ਕੇ ਇਹੋ ਬੇਨਤੀ ਹੈ ਤੁਹਾਡੇ ਭਰਾਵਾਂ ਦੇ ਗਾੜੀ ਮੇਰੀ ਸੁਣਵਾਈ ਕੀਤੀ ਜਾਵੇ।
ਇਨਸਾਫ ਚਾਹੀਦਾ ਜੀ ਸਾਨੂੰ।
ਗਰੀਬ ਬੰਦਾ ਦਿਹਾੜੀਦਾਰ ਆ, ਹੋਰ ਨਹੀਂ ਕੋਈ ਗੱਲ।
ਮੇਰਾ ਨਾਮ ਜੀ ਪਰਮਜੀਤ ਸਿੰਘ ਹੈ ਜੀ। ਮੈਂ ਜੀ ਇੰਡੀਆ ਗੇਟ ਛਾੜੇ ਦੇ ਲਾਗੇ ਰਹਿੰਦਾ, ਗੁਮਾਨਪੁਰਾ ਮੇਰਾ ਪਿੰਡ ਆ। ਇਹ ਜਿਹੜੇ ਮੁੰਡੇ ਦੀ ਡੈਥ ਹੋਈ ਆ ਨਾ, ਇਹ ਮੇਰੇ ਸਾਲੇ ਦਾ ਬੇਟਾ ਜੀ। ਤੇ ਮੈਨੂੰ ਜਦੋਂ ਫੋਨ ਗਿਆ, ਇਹ ਕਹਿੰਦੇ ਜੀ ਮਤਲਬ ਕਿ ਉੱਥੇ ਉਹਨੇ ਫਾਹ ਲੈ ਲਿਆ ਹੈ, ਆਪਾਂ ਪਤਾ ਕਰੀਏ ਜਾ ਕੇ। ਅਸੀਂ ਗਏ ਆ ਜੀ ਬਸੰਤ ਐਵਨਿਊ, ਕਾਲੋ ਸਾਹਿਬ ਦੀ ਕੋਠੀ ਲਾਗੇ, ਤੇ ਮੈਂ ਜਾ ਕੇ ਵੇਖਿਆ ਜੀ, ਉੱਥੇ ਜਾ ਕੇ ਵੇਖਿਆ ਆ, ਪਰ ਉੱਥੇ ਜਿੱਥੇ ਜਿਹੜੀ ਕੰਧ ਦੇ ਨਾਲ ਕਹਿੰਦੇ ਫਾਹ ਲਿਆ ਆ, ਜਿਹੜੀ ਗ੍ਰਿਲ ਦੇ ਨਾਲ ਲਿਆ ਆ, ਵੇਖੋ ਗ੍ਰਿਲ ਤੇ ਕੋਈ ਨਿਸ਼ਾਨ ਨਹੀਂ ਪਿਆ, ਉੱਦਾਂ ਹੀ ਘੱਟੀ ਘੱਟਾ ਮਿੱਟੀ ਪਿਆ ਆ।
ਸਾਹਮਣੇ ਵੇਖ ਕੇ।
ਜਿਹੜੇ ਪਰਨੇ ਨਾਲ ਆ ਉਹਨੂੰ ਕੋਈ ਵੱਟ ਨਹੀਂ ਚੜਿਆ, ਉਹਦੀ ਧੌਣ ਨੂੰ ਵੀ ਨਹੀਂ ਕੁਛ ਹੋਇਆ। ਕੰਧ ਦੇ ਨਾਲ ਮੰਨ ਲਓ ਜਦੋਂ ਬੰਦਾ ਸੁਸਾਈਡ ਕਰਦਾ, ਫਾਹ ਲੈਂਦਾ ਆ, ਲੱਤਾਂ ਪੈਰ ਮਾਰਦਾ, ਇੱਕਦਮ ਤੇ ਜਾਨ ਨਿਕਲ ਨਹੀਂ ਜਾਂਦੀ। ਜਦੋਂ ਲੱਤਾਂ ਪੈਰ ਉਹਨੇ ਮਾਰੇ ਹੋਣਗੇ ਤੇ ਫਿਰ ਉਹਦੇ ਨਿਸ਼ਾਨ ਹੋਣੇ ਚਾਹੀਦੇ ਕੰਧਾਂ ਦੇ ਨਾਲ, ਕਿਉਂਕਿ ਚਿੱਟਾ ਪੇਂਟ ਹੋਇਆ ਕੋਠੀ ਨੂੰ, ਕੋਈ ਨਿਸ਼ਾਨ ਨਹੀਂ ਹੈ, ਕੋਈ ਗੱਲ ਨਹੀਂ ਬਾਤ ਨਹੀਂ ਹੈ ਜੀ। ਵੇਖੋ ਜੀ, ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਕਿਸੇ ਤੇ ਨਜਾਇਜ਼ ਵੀ ਨਹੀਂ ਹੋਣੀ ਚਾਹੀਦੀ, ਪਰ ਇਸ ਪਰਿਵਾਰ ਨੂੰ ਇਨਸਾਫ ਮਿਲੇ, ਹੱਕ ਚਾਹੀਦਾ। ਜੋ ਉਹਨਾਂ ਦਾ ਬੱਚਾ ਮਰਿਆ ਆ, ਉਹ ਬਹੁਤ ਧੱਕਾ ਹੋਇਆ ਜੀ।
ਕੀ ਲੱਗਦਾ ਹੈ ਕਿ ਇਹ ਕਤਲ ਹੋਇਆ ਜੀ?
ਬਿਲਕੁਲ ਜੀ, ਕਤਲ ਹੀ ਹੋਇਆ ਹੈ।
ਕਤਲ ਹੋਇਆ ਜੀ, ਕਤਲ ਹੋਇਆ।
ਹੁਣ ਸ਼ੱਕ ਦੇ ਆਧਾਰ ਦੇ ਵਿੱਚ ਸਾਰੇ ਆਉਂਦੇ ਆ ਜੀ ਜਿਹੜੇ ਉੱਥੇ ਹੈਗੇ ਸੀਗੇ। ਕਤਲ ਕਿੰਨੇ ਕੀਤਾ ਹੈ ਇਹ ਤੇ ਚਲੋ
ਜਦੋਂ ਤੁਸੀਂ ਗਏ ਹੋ, ਕਿੰਨੇ ਕੁ ਜਾਣੇ ਸੀ ਉੱਥੇ?
ਉਦੋਂ ਜੀ ਮੈਂ ਤੇ ਬਾਅਦ ਚੋਂ ਗਿਆ, ਪਰ ਜੇ ਮੇਰੇ ਆ ਜਾਣ ਤੋਂ ਪਹਿਲਾਂ ਚਲ ਗਏ ਸੀ, ਉਦੋਂ ਤੇ ਸਾਰਾ ਪਰਿਵਾਰ ਉੱਥੇ ਸੀਗੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਡੈਥ?
ਮੈਨੂੰ ਇਹਨਾਂ ਨੇ ਫੋਨ ਕੀਤਾ ਜੀ ਸਵੇਰੇ, ਮੇਰੇ ਸਾਲਾ ਸਾਹਿਬ ਨੇ, ਕਿ ਮਤਲਬ ਕਿ ਇਸ ਤਰ੍ਹਾਂ ਮਤਲਬ ਕਿ ਮੁੰਡੇ ਦੀ ਡੈਥ ਹੋ ਗਈ ਆ, ਕਹਿੰਦੇ ਫਾਹ ਲੈ ਲਿਆ ਆ। ਪਰ ਉਹਨਾਂ ਉਦੋਂ ਹੀ ਕਹਿ ਤਾ ਕਿ ਮਤਲਬ ਕਿ ਫਾਹ ਤੇ ਉਹ ਲੈ ਨਹੀਂ ਸਕਦਾ, ਇਦਾਂ ਦਾ ਮੁੰਡਾ ਹੈਗਾ ਨਹੀਂ। ਪਰ ਕਿਉਂ ਲੈ ਲਿਆ ਇਹ ਪਤਾ ਕਰਨਾ ਚਾਹੀਦਾ।
ਕੋਈ ਨਸ਼ਾ ਨਹੀਂ, ਕੋਈ ਕੁਝ ਨਹੀਂ।
ਚਲੋ police ਨੇ ਵੀ ਸਾਨੂੰ ਵਿਸ਼ਵਾਸ ਦਵਾਇਆ ਹੈ, ਡਿਪਟੀ ਸਾਹਿਬ ਸਾਹਿਬ ਵੀ ਆਏ, ਡਿਪਟੀ ਸਾਹਿਬ ਕਹਿੰਦੇ ਵੀ ਕੋਈ ਨਹੀਂ, ਆਪਾਂ ਪੂਰੀ ਕਾਰਵਾਈ ਕਰਾ ਕੇ ਤੁਹਾਡੀ ਪੂਰੀ ਤਸੱਲੀ ਕਰਾਵਾਂਗੇ, ਜੋ ਵੀ ਦੋਸ਼ੀ ਹੋਏਗਾ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਠੀਕ।
ਠੀਕ।
ਹਾਂਜੀ, ਅੱਜ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬਲਰਾਜ ਸਿੰਘ, ਜੋ ਕਿ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ, ਪੱਚੀ ਸਾਲ ਇਹਦੀ ਏਜ ਹੈ, ਇਹਨੇ ਅੱਜ ਪੌੜੀਆਂ ਦੇ ਵਿੱਚ ਚੁੰਨੀ ਨਾਲ ਅ, ਫਾਹਾ ਲੈ ਲਿਆ। ਜੋ ਇਸ ਸੰਬੰਧੀ ਸਾਡੀ ਅ, ਚੌਂਕੀ ਇੰਚਾਰਜ ਤੇ ਅਸੀਂ ਮੈਂ ਅਸੀਂ ਮੌਕੇ ਤੇ ਗਏ ਹਾਂ। ਜੋ ਵੀ ਸਾਡੇ ਵੱਲੋਂ ਹੁਣ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਵੇਗੀ।
ਕੀ ਕਾਰਨ ਹੈ, ਕਾਰਨ ਕੀ ਸਰ?
ਸਰ, ਕਾਰਨ ਕੀ ਹੈਗਾ ਜੀ?
ਤੇ ਇਸ ਬਾਰੇ ਹਜੇ ਕਲੀਅਰ ਨਹੀਂ ਹੋਇਆ ਹੋਇਆ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਇਹ।
ਸਰ, ਉਹਦੇ ਪਰਿਵਾਰਿਕ ਮੈਂਬਰਾਂ ਨਾਲ ਰਾਬਤਾ ਹੋਇਆ?
ਹਾਂਜੀ, ਉਹਨਾਂ ਨਾਲ ਹੋ ਗਿਆ, ਉਹ ਆ ਵੀ ਗਏ ਮੌਕੇ ਤੇ। ਬਾਕੀ ਉਹ ਜਿਸ ਹਿਸਾਬ ਨਾਲ ਵੀ ਉਹਨਾਂ ਨੂੰ ਕਿਸੇ ਤੇ ਡਾਊਟ ਹੋਏਗਾ ਜਾਂ ਕੋਈ ਵੀ ਉਹ ਕਰਨਗੇ, ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਕਾਰਨਾਂ ਦਾ ਨਹੀਂ ਪਤਾ ਲੱਗਾ ਕਿਸੇ ਦਾ?
ਨਹੀਂ, ਹਜੇ ਕੁਛ ਨਹੀਂ ਪਤਾ ਲੱਗਾ।
ਠੀਕ।
ਉਹ ਜਿਹੜੀ ਕੰਸਟਰਕਸ਼ਨ ਚੱਲ ਰਹੀ, ਕਿੰਨੇ ਟਾਈਮ ਤੋਂ ਉੱਥੇ ਉਹ ਲੇਬਰ ਦਾ ਕੰਮ ਕਰ ਰਿਹਾ ਸੀ, ਉਹ ਕੀ ਕਰ ਰਿਹਾ ਸੀ ਉੱਥੇ?
ਹਾਂਜੀ, ਇਹ ਤਕਰੀਬਨ ਹਫ਼ਤੇ ਕੁ ਤੋਂ ਅਹ, ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ ਤੇ ਉੱਥੋਂ ਹੀ ਇਹ ਅਹ, ਠੇਕੇ ਤੇ ਲੈ ਕੇ ਤੇ ਕਾਰਪੈਂਟਰ ਦਾ ਇਹ ਕੰਮ ਕਰਦਾ ਹੈ ਤੇ ਹਫ਼ਤੇ ਕੁ ਤੋਂ ਉੱਥੇ ਹੀ ਕੰਮ ਕਰ ਰਿਹਾ ਸੀ ਜੀ ਇਹ।
ਤੇ ਇੱਥੇ ਹੀ ਰਹਿ ਰਿਹਾ ਸੀ?
ਜੀ, ਇੱਥੇ ਹੀ ਰਾਤ ਨੂੰ ਇੱਥੇ ਹੀ ਰਹਿ ਜਾਂਦੇ ਤੇ ਫਿਰ ਜਦੋਂ ਕੰਪਲੀਟ ਹੋ ਜਾਂਦਾ ਤੇ ਫਿਰ ਇਹ ਹੋਰ ਕਿਤੇ ਅਗਲੀ ਨੈਕਸਟ ਆਪਣਾ ਕੰਮ ਕਰਦੇ ਆ।